ਜਾਪੈ ਆਪ ਪ੍ਰਭੂ ਤਿਹ ਲੋਏ, ਜੁਗ ਜੁਗ ਦਾਤਾ ਅਵਰ ਨ ਕੋਏ। ਜਿਉ ਭਾਵੈ ਤਿਉ ਰਾਖੈ ਰਾਖ, ਜਸ ਜਾਚਉ ਦੇਵੈ ਪਤ ਸਾਖ। ਜਾਗਤ ਜਾਗ ਰਹਾ ਤੁਧ ਭਾਵਾਂ, ਜਾਂ ਤੂੰ ਮੇਲੈ ਤਾਂ ਤੁਝੈ ਸਮਾਵਾਂ। ਜੈ ਜੈਕਾਰ ਜਪਉ ਜਗਦੀਸ਼, ਗੁਰਮਤਿ ਮਿਲੀਐ 20 ਇਕੀਸ਼। ਝਖ ਬੋਲਣ ਕਿਆ ਜਗ ਸਿਉ ਵਾਦ, ਝੂਰ ਮਰੈ ਦੇਖੈ ਪਰਮਾਦ। ਜਨਮ ਮੂਏ ਨਹੀਂ ਜੀਵਨ ਆਸਾ, ਆਏ ਚਲੇ ਭਏ ਆਸ ਨਿਰਾਸਾ। ਝੁਰ ਝੁਰ ਝਖ ਮਾਟੀ ਰਲ ਜਾਏ, ਕਾਲ ਨ ਚੰਪੈ ਹਰ ਗੁਣ ਗਾਏ। ਪਾਈ ਨਵ ਨਿਧ ਹਰ ਕੈ ਨਾਇ, ਆਪੇ ਦੇਵੈ ਸਹਿਜ ਸੁਭਾਇ। ਇਆਨੋ ਬੋਲੇ ਆਪੇ ਬੂਝੈ, ਆਪੇ ਸਮਝੈ ਆਪੇ ਸੂਝੈ। ਗੁਰ ਕਾ ਕਹਿਆ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਨਾਨਕ ਗੁਰਮਤਿ ਸਾਚ ਸਮਾਵੋ। ਟੂਟੈ ਨੇਹ ਕੇ ਬੋਲਹਿ ਸਹੀ, ਟੂਟੈ ਬਾਂਹ ਦੁਹੂੰ ਦਿਸ਼ ਗਹੀ। ਟੂਟ ਪ੍ਰੀਤ ਗਈ ਬੁਰ ਬੋਲ, ਦੁਰਮਤ ਪਰਹਰ ਛਾਡੀ ਢੋਲ। ਟੂਟੈ ਗੰਠ ਪੜੈ ਵਿਚਾਰ, ਗੁਰ ਸ਼ਬਦੀ ਕਰ ਕਾਰਜ ਸਾਰ। ਲਾਹਾ ਸਾਚ ਨਾ ਆਵੈ ਤੋਟਾ, ਤ੍ਰਿਭੁਵਨ ਠਾਕੁਰ ਪ੍ਰੀਤਮ ਮੋਟਾ। ਠਾਕੋ ਮਨੁਆ ਰਾਖੋ ਠਾਇ, ਠਹਿਕ ਮੋਈ ਅਵਗੁਣ ਪਛੁਤਾਇ। ਠਾਕੁਰ ਏਕ ਸਬਾਈ ਨਾਰ, ਬਹੁਤੇ ਵੇਸ ਕਰੇ ਕੂੜਿਆਰ। ਪਰ ਘਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨਾ ਪਾਈ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ। ਡੋਲਤ ਡੋਲਤ ਹੇ ਸਖੀ, ਫਾਟੇ ਚੀਰ ਸ਼ਿੰਗਾਰ। ਡਾਹਪਣ ਤਨ ਸੁਖ ਨਹੀਂ, ਬਿਨ ਡਰ ਬਿੰਠੀ ਡਾਰ। ਡਰਪ ਮੋਈ ਘਰ ਆਪਣੇ, ਡੀਠੀ ਕੰਤ ਸੁਜਾਨ। ਡਰ ਰਾਖਿਆ ਗੁਰ ਆਪਣੇ, ਨਿਰਭਉ ਨਾਮ ਵਖਾਣ। ਡੂੰਗਰ ਵਾਸ ਤਿਖਾ ਘਣੀ, ਜਬ ਦੇਖਾ ਨਹੀਂ ਦੂਰ।
ਤਿਖਾ ਨਿਵਾਰੀ ਸ਼ਬਦ ਮਨ, ਅੰਮ੍ਰਿਤ ਪੀਆ ਭਰਪੂਰ। ਦੇ ਦੇ ਆਖੈ ਸਭ ਕੋਈ, ਜੈ ਭਾਵੈ ਤੈ ਦੇ। ਗੁਰੂ ਦੁਆਰੈ ਦੇਵਸੀ, ਤਿਖਾ ਨਿਵਾਰੈ ਸੋਏ। ਢੰਡੋਲਤ ਢੂੰਡਤ ਹਉ ਫਿਰੀ, ਢਹਿ ਢਹਿ ਪਵਨ ਕਰਾਰ। ਭਾਰੇ ਢਹਿਤੇ ਢਹਿ ਪਏ, ਹੌਲੇ ਨਿਕਸੇ ਪਾਰ। ਅਮਰ ਅਜਾਚੀ ਹਰ ਮਿਲੇ, ਤਿਨ ਕੇ ਹਉ ਬਲ ਜਾਉ। ਤਿਨ ਕੀ ਧੂੜ ਅਘੁਲੀਐ, ਸੰਗਤ ਮੇਲ ਮਿਲਾਉ। ਮਨ ਦੀਆ ਗੁਰ ਆਪਣੇ, ਪਾਇਆ ਨਿਰਮਲ ਨਾਉ। ਜਿਨ ਨਾਮ ਦੀਆ ਤਿਸ ਸੇਵਸਾਂ, ਤਿਸ ਬਲਿਹਾਰੈ ਜਾਉ। ਜੋ ਉਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨਾ ਕੋਏ। ਗੁਰ ਪ੍ਰਸਾਦੀ ਤਿਸ ਸੰਭਲਾਂ, ਤਾਂ ਤਨ ਦੂਖ ਨਾ ਹੋਏ।